ਉਹ ਇਹ ਸੀ ਕਿ ਐਮਐਲਏ ਲਾਭ ਸਿੰਘ ਉਗੋਕੇ, ਠੀਕ ਹੈ ਤੁਹਾਡੇ ਸਿਆਸੀ ਵਖਰੇਵੇਂ ਹੋ ਸਕਦੇ ਨੇ, ਲੇਕਿਨ ਤੁਹਾਡੇ ਇਲਾਕੇ ਦੇ ਵਿੱਚ ਇੱਕ ਵਾਰਦਾਤ ਹੋਈ, ਇੱਕ ਅਪਰਾਧਿਕ ਵਾਰਦਾਤ ਹੋਈ, ਤੁਹਾਨੂੰ ਉਸ ਵਾਰਦਾਤ ਨੂੰ ਕੰਡੈਮ ਕਰਨਾ ਚਾਹੀਦਾ ਸੀ ਤੇ ਜੇ ਹੋ ਸਕਦਾ, ਤੁਹਾਡੇ ਜੇ ਮੋਰਲ ਕਰੇਜ ਸੀ ਤਾਂ ਤੁਹਾਨੂੰ ਜਾ ਕੇ ਉਸ ਧਰਨੇ ਦਾ ਹਿੱਸਾ ਬਣਨਾ ਚਾਹੀਦਾ ਸੀ ਜਾਂ ਉੱਥੇ ਲੋਕਾਂ ਨੂੰ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਪੁਲਿਸ ਅਧਿਕਾਰੀਆਂ ਦੇ ਨਾਲ ਖੁਦ ਮੀਟਿੰਗਾਂ ਕਰਕੇ ਪਹਿਲ ਕਦਮੀ ਕਰਨੀ ਚਾਹੀਦੀ ਸੀ। ਆਪਣੇ ਆਪ ਨੂੰ ਪਾਕ ਸਾਫ਼ ਸਾਬਤ ਕਰਨ ਜਾਂ ਲੋਕਾਂ ਦੀ ਨਜ਼ਰਾਂ ਦੇ ਵਿੱਚ ਦਰਸਾਉਣ ਦੇ ਮੰਤਵ ਜਾਂ ਮਕਸਦ ਦੇ ਨਾਲ ਨਹੀਂ, ਬਲਕਿ ਦਾ ਫੈਕਟ ਕਿ you are the elected representative, ਤੁਸੀਂ ਚੁਣੇ ਹੋਏ ਨੁਮਾਇੰਦੇ ਹੋ। ਮੈਂ ਇਹੀ ਗੱਲ ਇੱਥੋਂ ਦੇ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਹੇਅਰ ਬਾਰੇ ਵੀ ਕਹਿਣਾ ਚਾਹਾਂਗਾ। ਹੁਣ ਗੁਰਮੀਤ ਸਿੰਘ ਹੇਅਰ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਇਲਾਕੇ ਦੇ ਵਿੱਚ ਇਹ ਘਟਨਾ ਹੋਈ ਹੈ। ਠੀਕ ਹੈ, ਜੇ ਲਾਭ ਸਿੰਘ ਉਗੋਕੇ ਐਮਐਲਏ ਜਾ ਕੇ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ, ਉਹਨਾਂ ਦਾ ਆਪਣਾ ਇੱਕ ਰੌਲਾ ਰਿਹਾ ਹੈ, ਰਾਜਨੀਤਿਕ ਵਿਵਾਦ ਰਿਹਾ ਹੈ, ਉਸ ਰੋਹ ਦਾ ਸਾਹਮਣਾ ਕਰਨ ਦਾ ਜਿਹੜਾ ਇੱਕ ਇਖਲਾਕੀ ਮਾਦਾ ਜਿਸ ਨੂੰ ਕਹਿੰਦੇ ਆ, ਤਾਕਤ ਜਿਸ ਨੂੰ ਕਹਿੰਦੇ, ਉਹ ਅੱਜ ਦੇ ਲੀਡਰਾਂ ਦੇ ਵਿੱਚ ਕਿਉਂ ਨਹੀਂ ਹੈ? ਕਿਉਂ ਇੱਕ ਇਲਾਕੇ, ਆਫਟਰ ਆਲ ਇਸੇ ਇਲਾਕੇ ਦੀ ਜਨਤਾ ਨੇ ਵੋਟਾਂ ਪਾ ਕੇ ਲਾਭ ਸਿੰਘ ਉਗੋਕੇ ਨੂੰ ਵਿਧਾਇਕ ਬਣਾਇਆ ਤੇ ਅੱਜ ਜੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਜਾਂ ਹੋ ਗਈ ਹੈਗੀ ਹੈ, ਕਤਲ ਹੋ ਗਿਆ, ਇੱਕ ਵਾਰਦਾਤ ਹੋ ਗਈ ਹੈ, ਠੀਕ ਹੈ ਤੁਹਾਡਾ ਇੱਕ ਸਿਆਸੀ ਵਿਰੋਧੀ ਜਿਸ ਨੇ ਹਮੇਸ਼ਾ ਤੁਹਾਨੂੰ ਭੰਡਿਆ, ਤੁਹਾਡੀ ਨਿੰਦਿਆ ਕੀਤੀ, ਤੁਹਾਡੇ ਖਿਲਾਫ ਉਸਨੇ ਪੂਰਾ ਬੈਨਰ ਚੱਕ ਕੇ ਰੱਖਿਆ, ਰਾਈਟਲੀ ਔਰ ਰੋਂਗਲੀ ਤੁਸੀਂ ਆਪਣੀ ਜਗ੍ਹਾ ਠੀਕ ਹੋ ਸਕਦੇ ਹੋ, ਆਪਣੀ ਜਗ੍ਹਾ ਠੀਕ ਸੀ, ਲੇਕਿਨ ਅੱਜ ਇੰਨਾ ਕੁ ਇੰਨਾ ਕੁ ਤੁਹਾਡੇ ਦੇ ਵਿੱਚ ਇੱਕ ਲੀਡਰ ਹੋਣ ਦਾ ਜਜ਼ਬਾ ਹੋਣਾ ਚਾਹੀਦਾ ਕਿ ਤੁਸੀਂ ਇਹਨਾਂ ਸਾਰੀ ਛੋਟੀਆਂ ਚੀਜ਼ਾਂ ਤੋਂ ਉੱਠ ਕੇ ਸਾਹਮਣਾ ਕਰੋ ਇਸ ਸਥਿਤੀ ਦਾ, ਆਪਣੀ ਪੂਰੀ ਪੋਜੀਸ਼ਨ ਨੂੰ ਕਲੀਅਰ ਕਰਨ ਦੀ ਵੀ ਕੋਸ਼ਿਸ਼ ਕਰੋ ਤੇ ਪ੍ਰਸ਼ਾਸਨ ਤੇ ਪੁਲਿਸ ਦੇ ਉੱਤੇ ਇਸ ਚੀਜ਼ ਦਾ ਦਬਾਅ ਖੁਦ ਬਣਾਓ, ਪ੍ਰੈਸ਼ਰ ਬਣਾਓ ਕਿ ਇਨਵੈਸਟੀਗੇਸ਼ਨ ਫੇਅਰ ਹੋਵੇ, ਹਰ ਪੱਖ ਨੂੰ ਲੋਕਾਂ ਦੇ ਸਾਹਮਣੇ, ਲੋਕਾਂ ਦੀ ਕਚਹਿਰੀ ਦੇ ਵਿੱਚ, ਪਬਲਿਕ ਡੋਮੇਨ ਦੇ ਵਿੱਚ ਸਹੀ ਤਰੀਕੇ ਨਾਲ ਲੈ ਕੇ ਆਇਆ ਜਾ ਸਕੇ।